ਭਵਾਨੀਗੜ੍ਹ ਮਹਿਲਾ ਅਗਰਵਾਲ ਸਭਾ ਵੱਲੋਂ ਜਿੱਥੇ 2 ਸਾਲ ਦੇ ਕਾਰਜਕਾਲ ਪੂਰਾ ਹੋਣ ਤੋਂ ਬਾਅਦ ਚੋਣ ਦੀ ਮੀਟਿੰਗ ਕੀਤੀ ਗਈ, ਉਸ ਦੇ ਨਾਲ ਨਾਲ ਅੱਜ ਟੀਚਰ ਡੇ ਦੇ ਮੌਕੇ ਤੇ ਟੀਚਰ ਦਿਵਸ ਮਨਾਇਆ ਗਿਆ ਤੇ ਇਸ ਮੌਕੇ ਤੇ ਜਿੱਥੇ ਉਹਨਾਂ ਨੇ ਟੀਚਰਾਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਮਹਿਲਾ ਅਗਰਵਾਲ ਸਭਾ ਵੱਲੋਂ 2 ਸਾਲ ਦੇ ਕਾਰਜਕਾਲ ਦੀ ਮੀਟਿੰਗ ਦੇ ਵਿੱਚ ਆਪਣਾ ਵਿਸਤਾਰ ਕੀਤਾ ਗਿਆ ਤੇ ਕੀਤੇ ਗਏ ਪ੍ਰਬੰਧਾਂ ਬਾਰੇ ਤੇ ਕੀਤੇ ਗਏ ਕੰਮਕਾਰਾਂ ਬਾਰੇ ਤੇ ਗੱਲਬਾਤ ਕੀਤੀ ਗਈ। ਤੇ ਇਸ ਮੌਕੇ ਤੇ ਫਿਰ ਜਿੱਥੇ ਪੰਜ ਵਾਰ ਰੇਣੂ ਸਿੰਗਲਾ ਜੀ ਨੂੰ ਮਹਿਲਾ ਅਗਰਵਾਲ ਸਭਾ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ ਤੇ ਛੇਵੀਂ ਵਾਰ ਫਿਰ ਅੱਜ ਮਹਿਲਾ ਅਗਰਵਾਲ ਸਭਾ ਵੱਲੋਂ ਰੇਣੂ ਸਿੰਗਲਾ ਜੀ ਨੂੰ ਦੁਬਾਰਾ ਮਹਿਲਾ ਅਗਰਵਾਲ ਸਭਾ ਦਾ ਪ੍ਰਧਾਨ ਚੁਣਿਆ ਗਿਆ। ਅਤੇ ਇਸ ਮੌਕੇ ਤੇ ਜਿੱਥੇ ਪੰਜਾਬ ਪ੍ਰਧਾਨ ਮਹਿਲਾ ਅਗਰਵਾਲ ਸਭਾ ਦੇ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਸ ਨੂੰ ਸੁਣਾਉਣਾ ਖਾਸ ਰਿਪੋਰਟ, ਜਿਹਦੇ ਵਿੱਚ ਕਿ ਵੱਖੋ ਵੱਖ ਮੀਟਿੰਗ ਦੇ ਵਿੱਚ ਅਹੁਦੇਦਾਰ ਵੀ ਵੰਡੇ ਗਏ ਹਨ। ਅਤੇ ਇਸ ਮੌਕੇ ਤੇ ਮਹਿਲਾ ਅਗਰਵਾਲ ਸਭਾ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਵਾਨੀਗੜ੍ਹ ਦੀ ਮਹਿਲਾ ਅਗਰਵਾਲ ਸਭਾ ਤਕਰੀਬਨ ਪੂਰੀ ਪਹੁੰਚੀ ਹੋਈ ਹੈ ਤੇ ਉਹਨਾਂ ਵੱਲੋਂ 2 ਸਾਲ ਦੇ ਕਾਰਜਕਾਲ ਦੇ ਵਿੱਚ ਕੀਤੇ ਗਏ ਰੇਣੂ ਸਿੰਗਲਾ ਜੀ ਦੇ ਜਿੱਥੇ ਕੰਮਾਂ ਦੀ ਪ੍ਰਸ਼ੰਸਾ ਕੀਤੀ ਗਈ, ਉੱਥੇ ਹੀ ਉਹਨਾਂ ਨੂੰ ਛੇਵੀਂ ਵਾਰ ਫੇਰ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਰੇਣੂ ਸਿੰਗਲਾ ਅਤੇ ਪੰਜਾਬ ਪ੍ਰਧਾਨ ਮਹਿਲਾ ਅਗਰਵਾਲ ਸਭਾ ਦੇ।
ਬਾਅਦ ਆਪਣੀ ਟਰਨ ਆਉਂਦੀ ਹੈ। ਅੱਜ ਛੇਵੀਂ ਟਰਨ ਹੈ, ਉਸ ਤੋਂ ਬਾਅਦ ਅੱਜ ਫਿਰ ਸਾਡੇ ਆਪਣੇ ਇਹਨੇ ਬਣਨਾ ਹੈ।
ਟੀਚਰ ਡੇ ਮਨਾਇਆ ਜਾਂਦਾ ਹੈ। ਇਹ ਟੀਚਰ ਡੇ ਹੈ ਜਿਹੜਾ, ਇਹ 5 ਸਤੰਬਰ ਨੂੰ ਕਿਉਂ ਮਨਾਇਆ ਜਾਂਦਾ ਹੈ? ਕਿਸੇ ਹੋਰ ਦਿਨ ਕਿਉਂ ਨਹੀਂ ਮਨਾਇਆ ਜਾਂਦਾ? ਇਹਦੀ ਵੀ ਇੱਕ ਖਾਸ ਮਹੱਤਤਾ ਹੈ। 5 ਸਤੰਬਰ 1888, ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ।
उन्हें अभी दोबारा चुन लिया जाए। आगे जाके और चार पैसा बहुत ठीक है, लेकिन उनकी भी इच्छा है या नहीं मुझे नहीं पता, लेकिन मुझे बहुत अच्छे लगते हैं। उन्होंने हमेशा ही अपने ब्रदर सिस्टर की तरह हम सबको
रेवा छाबड़िया जी एक ऐसे कार्य की खुशबू पूरे पंजाब में फैली हुई है। कहते हैं एक फूल की खुशबू तो उस तरफ जाती है जिस तरफ हवा का वेग चलता है, लेकिन इंसान के कर्मों की वो खुशबू तो हर तरफ फैलती है, चारों तरफ फैलती है, जैसे कि हमारे श्रीमती रेवा छाबड़िया जी की फैली हुई है। और कहते हैं ना कि फूल अपनी सुंदरता से सुंदर नहीं होता, उसकी खुशबू से ही सुंदर लगता है। ऐसे इंसान भी अपनी सुंदरता से सुंदर नहीं लगता, अपने बड़ेपन से बड़ा।
खासकर हमारे प्रधान श्रीमती रेणु सिंगला जी, जो कि बहुत ही मेहनत करते
हम सबको एक ही धागे में पिरोकर रखते हैं। बहुत बहुत शुक्रिया।
बहुत अच्छा गुरु वो सबसे अच्छा गुरु है जिससे हमें अच्छी धारणा मिले, जीवन में अच्छा कार्य करने की हमें प्रेरणा मिले।
ਆਪਣੇ ਟੀਚਰ, ਅਸਲੀ ਟੀਚਰ ਉਹ ਸੀਗੇ। ਟੀਚਰ ਦੇ ਤੇ ਉਹ ਆਪਾਂ ਨੂੰ ਧੋਖਾ ਦੇ ਗਏ। ਬਹੁਤ ਇਸ ਗੱਲ ਦੀ ਬਹੁਤ ਅਫਸੋਸ ਹੈ, ਵਿਚਾਰੇ ਚਲੇ ਗਏ ਨੇ। ਪਰ ਭਗਵਾਨ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ
ਚਲ ਕੋਈ ਨਹੀਂ,
ਬਹੁਤ ਮਨ ਖੁਸ਼ ਹੋਇਆ। ਹੁਣ ਇਹ ਹੈ ਵੀ ਆਪਾਂ ਨੇ ਮੈਡਮ ਆਏ ਹੋਏ ਨੇਗੇ, ਜਿਹਨੇ ਵੀ ਪ੍ਰੈਜ਼ੀਡੈਂਟ ਬਣਨਾ ਹੈ ਨਵੇਂ ਸਾਲ ਦਾ ਆਪਣਾ ਨਵੇਂ
ठीक है, ठीक है।
अगर किसी की कोई नहीं है, तो पिछले 3 साल में काम कर रहे हैं।
इच्छा ਠੀਕ ਹੈ ਜੀ।
नारी शक्ति की जय! नारी शक्ति की जय! आज 5 सितंबर टीचर डे के उपलक्ष्य में बनने के बाद अब आपने यही डिसीजन लिया है कि हम फिर से छठी बार भी रेणु सिंगला जी को प्रधान बना रहे हैं। ये आपकी बहुत ज़्यादा खुशी है। और मैं तो पिछले बार भी मैं यही बोल कर गई थी, अगर कोई आप में से आगे आना चाहता हो तो मैं इनको पंजाब में लेके जाने की
ਉਹ ਪਿੱਛੇ ਲੁਕੋ ਦੇ।
बधाई हो, बधाई, बधाई हो, बधाई, बधाई प्रधान बनने की बधाई हो।
ਨਾ, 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 ਮੈਂ ਤਾਂ
ਕੀ ਨਾਮ ਹੈ ਜੀ?
ਮੈਂ ਰੇਨੂ ਸਿੰਗਲਾ ਜੀ।
ਸਿੰਗਲਾ ਸਾਹਿਬ, ਗੱਲ ਕਰੀਏ ਤਾਂ ਰੈਗੂਲਰ ਤੁਸੀਂ 10 ਸਾਲ ਤੋਂ ਪ੍ਰਧਾਨ ਬਣ ਰਹੇ ਹੋ, ਛੇਵੀਂ ਵਾਰ ਫੇਰ ਪ੍ਰਧਾਨ ਚੁਣੇ ਗਏ ਹੋ।
ਹਾਂਜੀ।
ਨਿਰਵਿਰੋਧ ਕਿਵੇਂ ਗਏ ਨੇ ਸਰਬਸੰਮਤੀ?
ਸਾਨੂੰ 10 ਸਾਲ ਹੋ ਗਏ ਜੀ ਪ੍ਰਧਾਨ ਬਣਿਆਂ ਨੂੰ ਮਹਿਲਾ ਅਗਰਵਾਲ ਸਭਾ ਦੇ। ਸਾਰੇ ਭਵਾਨੀਗੜ੍ਹ ਦੇ ਜਿੰਨੇ ਵੀ ਲੇਡੀਜ਼ ਨੇਗੀਆਂ, ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਹੈ। ਇਸ ਕਰਕੇ ਸਾਡਾ ਜਿਹੜੇ 10 ਸਾਲ ਸੀ, ਬਹੁਤ ਹੀ ਖੁਸ਼ੀ-ਖੁਸ਼ੀ ਨਾਲ, ਬਹੁਤ ਹੀ ਤੀਆਂ ਦੇ ਦਿਨਾਂ ਵਾਂਗੂ ਬਹੁਤ ਵਧੀਆ ਲੰਘੇ ਨੇਗੇ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਅਤੇ ਅੱਗੇ ਵੀ ਮੇਰਾ ਸਾਥ ਦਿੰਦੇ ਰਹਿਣਗੇ। ਇਹਨਾਂ ਨੇ ਹੁਣ ਫੇਰ ਮੈਨੂੰ ਛੇਵੀਂ ਵਾਰ ਪ੍ਰਧਾਨ ਚੁਣਿਆ ਜੀ। ਇਸ ਕਰਕੇ ਮੈਂ ਇਹਨਾਂ ਦਾ ਹੁਣ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਬਹੁਤ ਬਹੁਤ ਸਾਰਿਆਂ ਦਾ welcome ਜੀ। ਅੱਜ ਵੈਸੇ ਵੀ ਟੀਚਰ ਡੇ ਹੈ। ਟੀਚਰ ਡੇ ਕਰਕੇ ਅਸੀਂ, ਵੈਸੇ ਮਦਰ ਹਰ ਇੱਕ ਟੀਚਰ ਹੁੰਦੀ ਹੈ, ਪਰ ਫਿਰ ਵੀ ਅਸੀਂ ਜਿਹੜੇ ਇੱਥੇ ਟੀਚਰ ਆਏ ਨੇ, ਅੱਜ ਅਸੀਂ ਟੀਚਰ ਦਾ ਸਨਮਾਨ ਕੀਤਾ ਜੀ। ਮੈਡਮ ਉਰਮਿਲ ਸਿੰਗਲਾ ਜੀ ਨੇ ਇੱਕ ਉਹਨਾਂ ਤੇ ਸਨਮਾਨ ਕੀਤਾ ਹੈ, ਇੱਕ ਡਿੰਪੀ ਸਿੰਗਲਾ ਜੀ ਨੇ ਉਹਨਾਂ ਦੇ ਕਿਤੇ ਕੀਤਾ ਜੀ। ਇੱਕ ਸਾਡੇ ਤੋਂ ਆਪਣੇ ਪ੍ਰਧਾਨ ਜ਼ਿਲ੍ਹੇ ਪੰਜਾਬ ਦੇ ਪ੍ਰਧਾਨ ਹੈ ਜੀ ਮੈਡਮ ਰੇਵਾ ਛਾੜੀਆ ਜੀ। ਇਹ ਸਮਝ ਲਓ ਆਪਣੇ 10 ਸਾਲਾਂ ਤੋਂ ਇਹੀ ਟੀਚਰ ਨੇ ਮੇਰੇ ਤਾਂ, ਸਾਡੇ ਸਾਰੇ ਭਵਾਨੀਗੜ੍ਹ ਦੇ ਇਹੀ ਗੁਰੂ ਨੇ, ਇਹੀ ਟੀਚਰ ਨੇ ਤੇ ਇਹਨਾਂ ਨੇ ਸਾਨੂੰ ਇੰਨੀ ਵਧੀਆ ਲਾਈਨ 'ਤੇ ਕਰਿਆ ਹੋਇਆ ਵੀ ਬਹੁਤ ਵਧੀਆ ਅਸੀਂ ਸਾਰੇ ਪ੍ਰੋਗਰਾਮ ਕਰਦੇ ਹਾਂ ਜੀ। ਅਸੀਂ ਅਗਰੋਹਾ ਧਾਮ ਜਾਂਦੇ ਹਾਂ, ਆਏ ਸਾਲ ਇਹ ਸਾਨੂੰ ਮੂਹਰੇ ਲੱਗਦੇ ਨੇ ਸਾਨੂੰ, ਅਸੀਂ ਇਹ ਸਾਨੂੰ ਲੈ ਕੇ ਜਾਂਦੇ ਹਾਂ। ਉੱਥੇ ਸਾਨੂੰ ਵੱਡੇ ਵੱਡੇ ਹੁੰਦੇ ਨੇ ਜਿਹੜੇ ਮੂਹਰੇ, ਉਹਨਾਂ ਮੈਂਬਰਾਂ ਨਾਲ ਮਿਲਾਉਂਦੇ ਨੇਗੇ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਅੱਜ ਮੰਜੂ ਬਾਲਾ ਜੀ ਆਏ ਨੇ, ਇਹ ਪ੍ਰੈਜ਼ੀਡੈਂਟ ਸੁਨਾਮ ਦੇ ਨੇਗੇ, ਇੱਕ ਸੁਮਨ ਸਿੰਗਲਾ ਜੀ ਨੇਗੇ ਤੇ ਇੱਕ ਹੈਪੀ ਜੈਨ ਜੀ ਨੇ ਜੀ। ਇਹ ਆਏ ਨੇ ਆਪਾਂ ਨੂੰ ਇਹਦੇ ਪ੍ਰਧਾਨ ਬਣਾਉਣ ਵਾਸਤੇ ਜੀ। ਅਸੀਂ ਸਾਰਿਆਂ ਨੂੰ ਪਹਿਲਾਂ ਸਹਿਮਤੀ ਲੈਤੀ ਹੈ ਵੀ ਦੱਸੋ ਜੀ ਆਪ ਕਿਹਨੇ ਪ੍ਰਧਾਨ ਬਣਨਾ ਹੈ। ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਕੋਈ ਮਰਜ਼ੀ ਪ੍ਰਧਾਨ ਬਣ ਜਾਓ, ਸਾਨੂੰ ਕੋਈ ਉਹ ਨਹੀਂ ਹੈਗਾ, ਅਸੀਂ ਸਾਰੇ ਫਿਰ ਵੀ ਰਲ ਮਿਲ ਕੇ ਰਵਾਂਗੇ ਜੀ, ਇਹ ਨਹੀਂ ਹੈਗਾ। ਪਰ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਛੇਵੀਂ ਵਾਰ ਪ੍ਰਧਾਨ ਚੁਣਿਆ ਤੇ ਸਾਡਾ 10 ਸਾਲ ਹੋ ਗਏ ਨੇ ਪ੍ਰਧਾਨ ਅਗਰਵਾਲ ਸਭਾ ਚੱਲਦੀ ਨੂੰ। ਸਾਡਾ ਬਹੁਤ ਹੀ ਬਹੁਤ ਪੂਰਾ ਨਾਮ ਪੂਰੇ ਆਪਣੇ ਭਵਾਨੀਗੜ੍ਹ 'ਚ ਤਾਂ ਹੈ ਹੀ ਹੈ, ਸੰਗਰੂਰ 'ਚ, ਪੰਜਾਬ 'ਚ, ਮਤਲਬ ਬਹੁਤ ਵਧੀਆ ਭਵਾਨੀਗੜ੍ਹ ਦਾ ਨਾਮ ਚੱਲ ਰਿਹਾ ਜੀ ਆਪਣਾ ਅਗਰਵਾਲ ਸਭਾ ਦੇ ਨਾਮ 'ਤੇ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਰੇਵਾ ਛਾੜੀਆ।
ਅੱਜ ਉਹ ਕੀ ਪ੍ਰੋਗਰਾਮ ਕੀਤਾ ਗਿਆ?
ਅੱਜ ਟੀਚਰ ਡੇ ਤੇ ਤੁਹਾਨੂੰ ਭਵਾਨੀਗੜ੍ਹ ਦੇ ਪ੍ਰਧਾਨ ਰੇਨੂ ਸਿੰਗਲਾ ਜੀ ਨੂੰ ਇੱਥੇ ਬੁਲਾਇਆ ਹੈ ਤੇ ਅਸੀਂ ਇਹਨਾਂ ਨੂੰ ਪੰਜਵੀਂ ਤੋਂ ਛੇਵੀਂ ਵਾਰ ਪ੍ਰਧਾਨ ਬਣਾਉਣ ਵਾਸਤੇ ਅੱਜ ਉਰੇ ਇਕੱਠੇ ਹੋ ਕੇ ਆਏ ਹਾਂ। ਸੁਨਾਮ ਤੋਂ ਪ੍ਰਧਾਨ ਜੀ, ਜਨਰਲ ਸਕੱਤਰ ਤੇ ਮੇਰੇ ਨਾਲ ਸੀਨੀਅਰ ਮੇਰੇ ਮੈਂਬਰ ਨਾਲ ਆਏ ਨੇ, ਤਾਂ ਕਿ ਇਹ ਛੇਵੀਂ ਵਾਰ ਜੋ ਇਹਨਾਂ ਨੂੰ ਪ੍ਰਧਾਨਗੀ ਦੀ ਚੋਣ ਤੇ ਅੱਜ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਹੈ, ਉਹ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਭਵਾਨੀਗੜ੍ਹ ਦੀ ਲੇਡੀ ਜੋ ਕਿ ਇਹਨਾਂ ਦੇ ਮੈਂਬਰ ਨੇ ਪਿਛਲੇ ਕਈ ਸਾਲਾਂ, 10 ਸਾਲਾਂ ਤੋਂ ਚੱਲਦੇ ਆ ਰਹੇ ਨੇ, ਉਹ ਕਹਿੰਦੇ ਨੇ ਕਿ ਹੁਣ ਵੀ ਅਸੀਂ ਇਸ ਵਾਰ ਵੀ ਰੇਨੂ ਸਿੰਗਲਾ ਜੀ ਨੂੰ ਹੀ ਪ੍ਰਧਾਨ ਬਣਾਉਣਾ ਹੈ। ਜਦ ਕਿ ਮੇਰੀ ਇਹ ਇੱਛਾ ਸੀ ਪਿਛਲੇ ਕਈ ਸਾਲਾਂ ਤੋਂ ਮੈਂ ਇਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਜਾਵਾਂ ਤੇ ਆਪਣੇ ਨਾਲ ਇਹਨਾਂ ਦਾ ਸਹਿਯੋਗ ਰੱਖਾਂ, ਲੇਕਿਨ ਭਵਾਨੀਗੜ੍ਹ ਵਾਲੀ ਲੇਡੀਜ਼ ਇਹਨਾਂ ਦਾ ਸਾਥ ਨਹੀਂ ਛੱਡਣਾ ਚਾਹੁੰਦੀਆਂ। ਇਹਨਾਂ ਮੇਰੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਇਹਨਾਂ ਦਾ ਸਾਥ ਨਹੀਂ ਛੱਡਿਆ ਤੇ ਅੱਜ ਉਹਨਾਂ ਨੂੰ ਛੇਵੀਂ ਵਾਰ ਇਹਦੇ ਭਵਾਨੀਗੜ੍ਹ ਦੇ ਪ੍ਰਧਾਨ ਨਿਯੁਕਤ ਦੁਬਾਰਾ ਤੋਂ ਕੀਤਾ ਹੈ। ਤੇ ਮੈਂ ਕਹਿੰਦੀ ਹਾਂ ਕਿ ਅਗਰ ਇਹਨਾਂ ਦਾ ਇੰਨਾ ਹੀ ਪਿਆਰ ਸਹਿਯੋਗ ਮਿਲਦਾ ਰਿਹਾ ਸਭ ਤੋਂ ਇਹਨਾਂ ਨੂੰ ਆਪਣੇ ਮੈਂਬਰਾਂ ਤੋਂ, ਤਾਂ ਇਹ ਮੈਂ ਕਹਿੰਦੀ ਹਾਂ ਪੰਜਾਬ ਵੀ ਕੀ ਹੈ ਤਾਂ ਉਦੋਂ ਅੱਗੇ ਵੀ ਉੱਪਰ ਪੌੜੀ ਤੇ ਚੜ੍ਹ ਸਕਦੇ ਨੇ, ਕਿਉਂਕਿ ਰੇਨੂ ਸਿੰਗਲਾ ਜੀ ਜੋ ਇੰਨੇ ਅਣਥੱਕ ਮਿਹਨਤ ਕਰਨ ਵਾਲੇ ਨੇ, ਇਹਨਾਂ ਨੇ ਮੇਰੇ ਨਾਲ ਜੁੜ ਕੇ, ਇਹਨਾਂ ਦੀ ਦੋ ਨਣਦਾਂ ਮੇਰੇ ਕੋਲ ਸੁਨਾਮ ਵੀ ਨੇ, ਰਿਧੀਮਾ ਗੁਪਤਾ ਜੀ ਤੇ ਰੇਖਾ ਜਿੰਦਲ ਜੀ, ਉਹ ਵੀ ਮੇਰੇ ਨਾਲ ਦੋਨੇ ਪੰਜਾਬ ਦੀਆਂ ਨੇ ਨਾ, ਸੌਰੀ, ਰਿਧੀਮਾ ਗੁਪਤਾ ਪੰਜਾਬ ਦੀ ਕੈਸ਼ੀਅਰ ਹੈ, ਜਿਹੜੀ ਰੇਖਾ ਜਿੰਦਲ ਹੈ ਉਹ ਸੁਨਾਮ ਦੀ ਕੈਸ਼ੀਅਰ ਹੈ। ਉਹ ਮੇਰੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੀਆਂ ਨੇ ਤੇ ਪੂਰਾ ਸਹਿਯੋਗ ਮੈਨੂੰ ਦਿੰਦੀ ਆ ਰਹੀਆਂ ਨੇ ਘੱਟੋ ਘੱਟ 20-25 ਸਾਲਾਂ ਤੋਂ। ਮੈਂ ਕਹਿੰਦੀ ਹਾਂ ਅੱਗੇ ਤੋਂ ਵੀ ਮੇਰਾ ਇਸੇ ਤਰ੍ਹਾਂ ਸਾਥ ਮਿਲਦਾ ਰਿਹਾ ਤਾਂ ਮੈਂ ਕਹਿੰਦੀ ਹਾਂ ਅਸੀਂ ਬਹੁਤ ਜ਼ਿਆਦਾ ਆਸਮਾਨ ਦੇ ਤਾਰੇ ਵੀ ਛੂਹ ਕੇ ਲਿਆ ਸਕਦੇ ਹਾਂ। ਲੇਕਿਨ ਨਾਰੀ 'ਚ ਇੰਨੀ ਇੱਕ ਹਿੰਮਤ ਨਹੀਂ ਹੁੰਦੀ ਵੀ ਉਹ ਇਕੱਲੀ ਨਾਰੀ ਕੰਮ ਕਰ ਸਕੇ। ਮੇਰੇ ਨਾਲ ਮੇਰੇ ਹਸਬੈਂਡ ਸੀ, ਉਹ ਵੀ ਬਹੁਤ ਮਿਹਨਤ ਕਰਦੇ ਸੀ। ਉਹਨਾਂ ਨੇ ਵੀ ਪੰਜਾਬ ਦੇ ਵਿੱਚ ਅਗਰਵਾਲ ਸਮਾਜ ਨੂੰ ਤੇ ਵੈਸੇ ਵੀ ਸਮਾਜ ਨੂੰ, ਬੀਜੇਪੀ ਨੂੰ, ਮਤਲਬ ਜੋ ਉਹਨਾਂ ਦੀ ਅਣਥੱਕ ਮਿਹਨਤ ਨਾਲ ਅੱਗੇ ਵਧੇ ਨੇ, ਨਾਲੇ ਉਹਨਾਂ ਨੂੰ ਮੈਨੂੰ ਆਪਣੇ ਸਾਥ ਰੱਖਿਆ ਹੈ। ਅਸੀਂ ਦੋਨੇ ਮਿਹਨਤ ਕਰਦੇ ਰਹੇ ਹਾਂ। ਇਸੇ ਤਰ੍ਹਾਂ ਹੁਣ ਥੋੜ੍ਹਾ ਜਿਹਾ ਹੁਣ ਤੁਹਾਨੂੰ ਪਤਾ ਹੈ ਕਿ ਹੁਣ ਇਕੱਲੇ ਹੋਣ ਕਰਕੇ ਮੈਂ ਇੰਨੀ ਮਿਹਨਤ ਨਹੀਂ ਕਰ ਸਕਦੀ, ਲੇਕਿਨ ਫਿਰ ਵੀ ਮੈਂ ਚਾਹੂੰਗੀ ਜੇ ਪਰਮਾਤਮਾ ਨੇ ਹਿੰਮਤ ਰੱਖੀ ਮੇਰੇ ਅੰਦਰ ਤਾਂ ਮੈਂ ਕਹਿੰਦੀ ਹਾਂ ਇਹਨਾਂ ਭੈਣਾਂ ਦੇ ਸਹਿਯੋਗ ਨਾਲ ਮੈਂ ਸਭ ਕੁਝ ਕਰ ਸਕਦੀ ਹਾਂ। ਤੇ ਇੱਥੋਂ ਤੱਕ ਮੈਂ ਇਹਨਾਂ ਨੂੰ ਕਹੂੰਗੀ ਕਿ ਇਹ ਜਿਵੇਂ ਮੈਨੂੰ ਹੁਣ ਵੀ ਬੁਲਾ ਲੈਂਦੇ ਨੇ, ਯਾਦ ਕਰਦੇ ਨੇ, ਵੀ ਇਹਨਾਂ ਦੀ ਬਹੁਤ ਖੂਬੀ ਹੈ ਵੀ ਇਹ ਮੈਨੂੰ ਇਸੇ ਤਰ੍ਹਾਂ ਬੁਲਾਉਂਦੇ ਰਹਿਣ ਤੇ ਮੈਂ ਇਹਨਾਂ ਦਾ ਮਾਨ ਸਨਮਾਨ ਕਰਦੀ ਰਵਾਂ। ਧੰਨਵਾਦ ਜੀ।
ਅਗਰ ਗੱਲ ਕਰੀਏ ਤਾਂ ਅਗਰਵਾਲ ਸਭਾ ਦੇ ਵਿੱਚ ਅੱਜ ਵੀ ਲੜਕੀਆਂ ਪਏ ਜਾਂ ਗਰੀਬ ਘਰਾਂ ਦੀਆਂ ਨੇ, ਜਿਨ੍ਹਾਂ ਨੂੰ ਪੜ੍ਹਾਈ ਦੇ ਲਈ ਜਾਂ ਕੋਈ ਹੋਰ ਵੀ ਪ੍ਰੋਬਲਮ ਆਉਂਦੀਆਂ ਨੇ, ਉਹਦੇ ਲਈ ਤੁਸੀਂ ਕੀ ਕਰ ਰਹੇ ਹੋ ਤੇ ਕਿਵੇਂ ਸਹਿਯੋਗ ਕਰਦੇ ਹੋ?
ਉਹ ਸਾਡੀ ਤਾਂ ਇੱਛਾ ਹੁੰਦੀ ਹੈ ਜੀ ਸਮਾਜ ਕੰਨੀਓ, ਜਿੰਨਾ ਕੁ ਵੀ ਸਾਡੇ ਕੋਲ ਪੈਸਾ ਇਕੱਠਾ ਹੁੰਦਾ ਹੈ ਲੇਡੀਜ਼ ਕੋਲ। ਹੁਣ ਤੁਹਾਨੂੰ ਪਤਾ ਹੈ ਵੀ ਜੈਂਟਸ ਤੇ ਲੇਡੀਜ਼ ਦਾ ਬਹੁਤ ਫਰਕ ਹੁੰਦਾ ਹੈ। ਜੈਂਟਸ ਤਾਂ ਮਿੰਟਾਂ ਜਾ ਕੇ ਦੁਕਾਨਾਂ ਤੋਂ ਮੰਗ ਲਿਆਂਦੇ ਨੇ, ਲੇਡੀਜ਼ ਨੂੰ ਇਹ ਮੰਗ ਕੇ ਲਿਆਉਣਾ ਬਹੁਤ ਔਖਾ ਹੈ। ਲੇਕਿਨ ਫਿਰ ਵੀ ਲੇਡੀ ਦੀ ਇਹ ਇੱਛਾ ਹੁੰਦੀ ਹੈ ਕਿ ਅਗਰ ਕਿਸੇ ਦਾ ਲੜਕੀ ਦਾ ਵਿਆਹ ਕਰਨਾ ਹੈ ਜਾਂ ਕੋਈ ਹੋਰ ਪ੍ਰੋਗਰਾਮ ਕਰਨਾ ਹੈ, ਦਾਜ ਦਾਨ ਕੁਝ ਦੇਣਾ ਹੈ ਉਹਨੂੰ, ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਮਾਂ-ਬਾਪ ਨੂੰ, ਉਹਨਾਂ ਨੂੰ ਸਹਿਯੋਗ ਦਈਏ ਤੇ ਉਹਨਾਂ ਨੂੰ ਜਿੰਨਾ ਵੀ ਦਾਨ ਪੁੰਨ ਕਰ ਸਕਦੇ ਕਰੀਏ। ਲੇਕਿਨ ਅਗਰ ਸਾਡੇ ਨਾਲ ਅਗਰਵਾਲ ਸਮਾਜ ਸਹਿਯੋਗ ਦੇਵੇ ਤਾਂ, ਕਿਉਂਕਿ ਪਤਾ ਹੈ ਕਿ ਨਾਰੀ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਨਾਰੀ ਅੱਗੇ ਵੱਧ ਤਾਂ ਸਕਦੀ ਹੈ, ਲੇਕਿਨ ਸਮਾਜ ਜਿਹੜਾ ਹੈ ਉਹ ਇਨਸਾਨ ਦੇ ਨਾਲ ਹੀ ਅੱਗੇ ਵੱਧ ਸਕਦਾ ਹੈ। ਅਕੇਲੀ ਨਾਰੀ ਕਭੀ ਵੀ ਕੁਝ ਨਹੀਂ ਕਰ ਸਕਦੀ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite PSPCL, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।